ਕਦੇ ਗਿਆ ਹੁਸ਼ਿਆਰਪੁਰ ਸ਼ਹਿਰ ਵੇ ਤਾਂ ਜਾਈਂ ਡੱਬੀ ਬਾਜ਼ਾਰ, ਲੈ ਕੇ ਆਈਂ ਮੇਰੇ ਲਈ ਸ਼ੀਸ਼ਾ ਨਾਲੇ ਹਾਥੀ ਦੰਦਾ ਸ਼ਿੰਗਾਰ। ਕਿਲ੍ਹਾ ਤੱਕੀਂ ਮੁਕੇਰੀਆਂ ਜਾ ਕੇ ਜਿੱਥੇ ਹੋਈ ਸੀ ਕਤਲੋਗਾਰਤ, ਰਣਜੀਤ ਸਿੰਘ ਨੂੰ ਮਹਾਰਾਜਾ ਥਾਪਿਆ, ਸਦਾ ਕੌਰ ਨੇ ਚੱਕੇ ਹਥਿਆਰ। ਗਗਨ ਦੇ ਟਿੱਲੇ ਜਾ ਕੇ ਪਤਾ ਲੱਗ ਜਾਏ ਕਿੰਨਾ ਪੈਂਦਾ ਪੱਟਾਂ ਤੇ ਪਿਆਰ। ਜਿੱਥੇ ਨਹਿਰੀਂ ਪਾਣੀ ਝੂਮਦੇ ਰੋਜ਼ ਗਾਰਡਨ ਵਿੱਚ ਪਿਆਰ। ਟਾਂਡਾ ਰਾਜਧਾਨੀ ਸੀ ਜ਼ਹੂਰੇ ਦੀ, ਜਨਮੇਜੇ ਦਾ ਸੀ ਦਰਬਾਰ।
ਲੋਕਾਂ ਨੇ ਸਮਝਿਆ ਅਸੀਂ ਬੋਲੇ ਹੋ ਗਏ, ਲੋਕਾਂ ਨੇ ਸਮਝਿਆ ਅਸੀਂ ਬੋਲੇ ਹੋ ਗਏ, ਅਸੀਂ ਬਹਾਨਾ ਢੂੰਡਿਆ ਹੋਰ ਨੇੜੇ ਹੋਣ ਦਾ। ਇਹ ਜਿਹੜਾ ਅੱਜ ਦਾ ਫੰਕਸ਼ਨ ਆ, ਇਹ ਜਿਹੜੀ ਕਿਤਾਬ ਰਿਲੀਜ਼ ਕਰ ਰਹੇ ਆ, ਇਹ ਇੱਕ ਬਹੁਤ ਵੱਡਾ ਸਾਡੇ ਲਈ ਉਪਰਾਲਾ ਆ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਮੇਰੇ ਅੱਜ ਮੈਨੂੰ ਮੇਰੇ ਮਾਮਾ ਜੀ ਹਰਕੀਰਤ ਸਿੰਘ ਸੰਧਰ ਜੀ ਤੇ ਬਹੁਤ ਮਾਣ ਹੈ ਤੇ ਅੱਜ ਦਾ ਦਿਨ ਸਾਡੇ ਪਰਿਵਾਰ ਤੇ ਸਾਡੇ ਸ਼ਹਿਰ ਲਈ ਬਹੁਤ ਖਾਸ ਹੈ, ਕਿਉਂਕਿ ਅੱਜ ਇਹਨਾਂ ਦੀ ਨਵੀਂ ਕਿਤਾਬ ਜ਼ਿਲ੍ਹਾ ਹੁਸ਼ਿਆਰਪੁਰ ਰਿਲੀਜ਼ ਹੋ ਰਹੀ ਹੈ। ਜ਼ਿਲ੍ਹਾ ਹੁਸ਼ਿਆਰਪੁਰ ਇੱਕ ਸ਼ਾਨਦਾਰ ਰਚਨਾ ਹੈ ਜੋ ਸਾਡੇ ਸ਼ਹਿਰ ਦਾ ਇਤਿਹਾਸ, ਸੱਭਿਆਚਾਰ ਅਤੇ ਰੂਹ ਬਿਆਨ ਕਰਦੀ ਹੈ। ਇਹ ਉਹ ਥਾਂ ਹੈ ਜਿੱਥੇ ਸਦੀਆਂ ਤੋਂ ਸਾਡਾ ਪਰਿਵਾਰ ਦੀਆਂ ਪੀੜ੍ਹੀਆਂ ਵਸ ਰਹੀਆਂ। ਉਹ ਯਾਤਰਾ ਮਹਿਸੂਸ ਕਰ ਸਕੋ ਜੋ ਕਿ ਇਹਨਾਂ ਨੇ ਇਸ ਕਿਤਾਬ ਵਿੱਚ ਦਰਸਾਈ ਹੈ। ਸਾਡੇ ਸਭ ਪਰਿਵਾਰ ਵੱਲੋਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ and thank you for all you for being here today in this special moment with us. Thank you.
ਸਤਿ ਸ਼੍ਰੀ ਅਕਾਲ ਤੇ ਧੰਨਵਾਦ ਉਹਨਾਂ ਸਾਰੀਆਂ ਪਵਿੱਤਰ ਰੂਹਾਂ ਦਾ ਜੋ ਇਸ ਮੌਕੇ ਤੇ ਪੁਸਤਕ ਜ਼ਿਲ੍ਹਾ ਹੁਸ਼ਿਆਰਪੁਰ ਦੀ ਘੁੰਡ ਚੁਕਾਈ ਤੇ ਪਹੁੰਚੇ ਹਨ। ਇਸ ਪੁਸਤਕ ਵਿੱਚ ਹਰਕੀਰਤ ਸਿੰਘ ਸੰਧਰ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਇਤਿਹਾਸ ਤੇ ਸੱਭਿਆਚਾਰ ਨੂੰ ਬਹੁਤ ਡੂੰਘਾਈ ਨਾਲ ਪੇਸ਼ ਕੀਤਾ ਹੈ। ਮੇਰੇ ਦਿਲੀ ਤਮੰਨਾ ਹੈ ਕਿ ਹਰਕੀਰਤ ਸਿੰਘ ਸੰਧਰ ਦੀ ਪੁਸਤਕ ਜ਼ਿਲ੍ਹਾ ਹੁਸ਼ਿਆਰਪੁਰ ਹਰ ਇੱਕ ਪਵਿੱਤਰ ਰੂਹ ਦੇ ਹੱਥਾਂ ਵਿੱਚ ਪਹੁੰਚੇ। ਮੇਰੇ ਵੱਲੋਂ ਸਭ ਦਾ ਧੰਨਵਾਦ ਜੋ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਸਮਾਰੋਹ ਵਿੱਚ ਪਹੁੰਚੇ ਹਨ।
ਹਰਕੀਰਤ ਸਿੰਘ ਸੰਧਰ ਦੀ ਅੱਜ ਚੌਥੀ ਪੁਸਤਕ ਦੇ ਲੋਕ ਅਰਪਣ ਸਮਾਗਮ ਦੇ ਵਿੱਚ ਅਸੀਂ ਹਾਜ਼ਰੀ ਭਰ ਰਹੇ ਹਾਂ ਔਰ ਇਹਨਾਂ ਪਲਾਂ ਨੂੰ ਅਸੀਂ ਮਾਣ ਰਹੇ ਹਾਂ। ਔਰ ਮੈਂ ਫਖਰ ਮਹਿਸੂਸ ਕਰਦਾ ਹਾਂ ਕਿ ਸਾਡੀ ਕਾਨਫਰੰਸ ਦੇ ਵਿੱਚੋਂ ਕੋਈ ਤੇ ਉੱਠਿਆ ਜਿਹਨੇ ਸਾਹਿਤ ਦੇ ਨਾਲ ਇੰਨਾ।
ਪਿਆਰ ਕੀਤਾ ਔਰ ਜਿਹੜਾ ਲਿਖਣਾ ਇੱਕ ਬਹੁਤ ਬਰੀਕ ਕਲਾ ਹੈ। ਜੇ ਮੈਂ ਥੋੜਾ ਪਿੱਛੇ ਜਾਵਾਂ ਇਤਿਹਾਸ ਦੇ ਵੱਲ ਤੇ ਦਸਵੇਂ ਗੁਰੂ ਸਾਹਿਬ ਵੀ ਪਾਉਂਟਾ ਸਾਹਿਬ ਦੀ ਧਰਤੀ ਨੂੰ ਚੁਣਿਆ ਸੀ।
ਪੁਸਤਕ ਰਿਲੀਜ਼ ਪ੍ਰੋਗਰਾਮ ਦੇ ਵਿੱਚ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਵੱਡੀਆਂ ਭੈਣਾਂ, ਛੋਟੀਆਂ ਭੈਣਾਂ, ਜਿੰਨੇ ਵੀ ਅੱਜ ਸਤਿਕਾਰਯੋਗ ਸਰੋਤੇ ਇੱਥੇ ਪਹੁੰਚੇ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਪੁਸਤਕ ਰਿਲੀਜ਼ ਹੋ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਹਰਕੀਰਤ ਸਿੰਘ ਸੰਧਰ, ਸਾਡੇ ਜੋ ਪਰਮ ਮਿੱਤਰ ਵੀ ਨੇ ਤੇ ਵੱਡੇ ਵੀਰ ਵੀ ਆ ਸਾਡੇ, ਬਹੁਤ ਹੀ ਵਧੀਆ ਸੋਚ ਦੇ ਮਾਲਕ ਨੇ। ਜਿੰਨੀ ਵਾਰੀ ਵੀ ਇਹਨਾਂ ਨਾਲ ਬੈਠੇ ਆ ਤੇ ਇਹਨਾਂ ਦੀਆਂ ਗੱਲਾਂ ਸੁਣਨ ਦਾ ਮਜ਼ਾ ਆਉਂਦਾ ਵਾ, ਕਿਉਂਕਿ ਜਿਹੜਾ ਇੱਕ ਪੱਤਰ ਰਾਈਟਰ ਹੁੰਦਾ ਨਾ, ਰਾਈਟਰ ਦੇ ਕੋਲ ਅਲਫਾਜ਼, ਗੱਲਾਂ ਕਰਨ ਦਾ ਤਰੀਕਾ ਉਹ ਬਹੁਤ ਵਧੀਆ ਹੁੰਦਾ ਵਾ। ਉਹਨਾਂ ਦੇ ਅਲਫਾਜ਼ ਬੜੇ ਵਧੀਆ ਹੁੰਦੇ ਜਦੋਂ ਤੁਸੀਂ ਉਹਨਾਂ ਕੋਲ ਬਹਿ ਕੇ ਗੱਲ ਕਰੋਗੇ। ਤੇ ਭਾਜੀ ਨਾਲ ਜਿੰਨੀ ਵਾਰੀ ਵੀ ਬੈਠੇ ਆ ਤੇ ਇਹਨਾਂ ਨਾਲ ਗੱਲਾਂ ਕਰਨ ਦਾ, ਇਹਨਾਂ ਦੀ ਸੋਚ ਬਹੁਤ ਹੀ ਵਧੀਆ ਲੱਗਦੀ ਹੈ।
ਤੇ ਸਮਾਗਮ ਦੇ ਸਾਡੇ ਮੁੱਖ ਮਹਿਮਾਨ, ਅਸੀਂ ਕਹਿ ਸਕਦੇ ਹਾਂ ਕਿ ਸਾਡੇ ਮੁੱਖ ਮਹਿਮਾਨ ਅੱਜ ਦੇ ਪ੍ਰੋਗਰਾਮ ਦੇ ਹਰਕੀਰਤ ਸਿੰਘ ਸੰਧਰੀ ਜੀ ਹੈਗੇ ਆ। ਮੈਨੂੰ ਇਹ ਦੱਸਣ 'ਚ ਬੜੀ ਖੁਸ਼ੀ ਆ ਰਹੀ ਆ ਵੀ ਜਿਹੜਾ ਅੱਜ ਦਾ ਸਮਾਗਮ ਆ, ਇਹ ਸਾਡੇ ਪਿੰਡ ਲਈ ਬੜੇ ਮਾਣ ਵਾਲੀ ਗੱਲ ਆ। ਇਹੋ ਜਿਹੇ ਪਿੰਡਾਂ ਤੋਂ ਨਿਕਲ ਕੇ ਇਹੋ ਜਿਹੀਆਂ ਕਿਤਾਬਾਂ ਲਿਖਣੀਆਂ ਸਾਡੇ ਸਮਾਜ ਲਈ, ਸਾਡੇ ਪਿੰਡਾਂ ਲਈ ਬੜੇ ਫਖਰ ਦੀ ਗੱਲ ਹੁੰਦੀ ਆ। ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਹਾਂ ਹਰਕੀਰਤ ਸਿੰਘ ਸੰਧਰ ਹੋਣਾਂ ਦੇ ਬਾਬਾ ਜੀ ਦਾ, ਜੇ ਜਿਹੜੇ ਕਿ ਆਪਣੇ ਹਜੂਰਾ ਸਾਹਿਬ ਦੇ ਨਾਲ ਨਾਲ ਜਾਣੇ ਜਾਂਦੇ ਪਿੰਡ 'ਚ, ਬੜੇ ਹੀ ਮਿਹਨਤੀ ਸੀਗੇ, ਬਹੁਤ ਹੀ ਮਿਲਣਸਾਰ ਵਿਅਕਤੀ ਸੀਗੇ ਤੇ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਸਾਡੇ ਹਰਕੀਰਤ ਸਿੰਘ ਸੰਧਰ ਜੀ ਚੱਲ ਰਹੇ ਆ। ਇਹਨਾਂ ਨੇ ਜੋ ਸਾਡੇ ਪਿੰਡ ਦਾ ਮਾਣ ਵਧਾਇਆ, ਜੋ ਸਾਡੇ ਪਿੰਡ ਲਈ ਕੀਤਾ, ਇਹਨਾਂ ਨੇ ਸਾਡੇ ਪਿੰਡ ਦਾ ਨਾਮ ਪੂਰੇ ਹੁਸ਼ਿਆਰਪੁਰ 'ਚ ਨਹੀਂ, ਪੂਰੇ ਆਸਟ੍ਰੇਲੀਆ 'ਚ, ਪੂਰੇ ਵਰਲਡ 'ਚ ਨਾਮ ਰੋਸ਼ਨ ਕੀਤਾ ਇਹਨਾਂ ਨੇ। ਸਾਨੂੰ ਇਸ ਕਰਕੇ ਇਸ ਹਰਕੀਰਤ ਹੋਣਾਂ ਤੇ ਸਾਨੂੰ ਬੜਾ ਮਾਣ ਆ।
ਸੰਧਰ ਸਾਹਿਬ ਨੂੰ ਅੱਜ ਦੀ ਬੁੱਕ ਰਿਲੀਜ਼ ਫੰਕਸ਼ਨ ਦੇ ਵਿੱਚ ਸਾਡੇ ਕੋਲ ਆਏ ਨੇ ਉਹ ਤੇ ਉਹਨਾਂ ਦੀ ਬੁੱਕ ਰਿਲੀਜ਼ ਹੋ ਰਹੀ ਹੈ, ਇਹਦੇ ਲਈ ਉਹ ਬਹੁਤ ਵਧਾਈ ਦੇ ਪਾਤਰ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਕਾਲਜ ਨੂੰ ਚੁਣਿਆ ਇਸ ਫੰਕਸ਼ਨ ਦੇ ਲਈ, ਇਸ ਬੁੱਕ ਦੇ ਰਿਲੀਜ਼ ਦੇ ਲਈ। ਮੈਂ ਆਪਣੇ ਵੱਲੋਂ, ਆਪਣੀ ਮੈਨੇਜਮੈਂਟ ਵੱਲੋਂ, ਸਾਰੇ ਵਿਦਿਆਰਥੀਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸਾਡੇ ਕੋਲ ਇੱਥੇ ਆਏ ਤੇ ਸਾਨੂੰ ਇੱਕ ਹੀ ਬਹੁਤ ਅੱਛੀ ਬੁੱਕ ਜਿਹੜੀ ਸਾਡੇ ਜ਼ਿਲ੍ਹੇ ਦੇ ਉੱਤੇ ਲਿਖੀ ਹੈ, ਉਹਦਾ ਸਾਡੇ ਇੱਥੇ ਰਿਲੀਜ਼ ਕੀਤਾ। ਬੁੱਕ ਲਿਖਣਾ ਇੱਕ ਬਹੁਤ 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 ਮਿਹਨਤ ਦਾ ਕੰਮ ਹੈ। ਇਹ ਧੰਨ ਦੇ ਨੇ, ਇਹਨਾਂ ਨੇ ਚਾਰ ਬੁੱਕਸ ਲਿਖੀਆਂ।
ਆਪ ਵੀ ਅਸੀਂ ਕੋਸ਼ਿਸ਼ ਕੀਤੀ ਹੈ, ਮੈਂ ਵੀ ਦੋ ਬੁੱਕਸ ਲਿਖੀਆਂ, ਇਸ ਕਰਕੇ ਪਤਾ ਇਸ ਚੀਜ਼ ਦਾ ਕਿ ਇਹ 'ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ। ਮੈਂ ਮੈਨੇਜਮੈਂਟ ਦੇ ਉੱਤੇ, ਐਮ ਬੀ ਏ ਦੇ ਉੱਤੇ ਕੁਝ ਬੁੱਕਸ ਲਿਖੀਆਂ ਸੀਗੀਆਂ ਦੋ, ਪ੍ਰਿੰਸੀਪਲ ਮੈਡਮ ਨੇ ਵੀ ਲਿਖੀਆਂ। ਇੱਕ ਬਹੁਤ ਇੱਕ ਟੀਡੀਅਸ ਜਿਹਾ ਕੰਮ ਹੁੰਦਾ ਵੀ ਸਾਰੀਆਂ ਚੀਜ਼ਾਂ ਨੂੰ ਇੱਕ ਨੌਲੇਜ ਨੂੰ ਇੱਕ ਥੋੜ੍ਹੀ ਛੋਟੀ ਥਾਂ ਦੇ ਉੱਤੇ ਸਾਰਾ ਕੁਝ ਸਮੇਟ ਕੇ ਰੱਖਣਾ।
ਕਿਤਾਬ ਦੇ ਲਈ ਸਮਾਂ ਮੈਂ ਜ਼ਿਆਦਾ ਨਹੀਂ ਲੈਣਾ ਤੁਹਾਡਾ, ਮੈਨੂੰ ਪਤਾ ਬੱਚੇ ਵੀ ਘਰ ਨੂੰ ਜਾਣ ਦੇ ਲਈ ਕਾਹਲੇ ਹਨ, ਤੇ ਪਰ ਪੁੱਤ ਜਿਹੜੀਆਂ ਕਿਤਾਬਾਂ ਆ ਇਹ ਇਹ ਹੀ ਜਿਉਂਦਾ ਰਹਿੰਦੀਆਂ ਆ। ਸੋਸ਼ਲ ਮੀਡੀਆ ਬੜਾ ਜ਼ਿਆਦਾ ਪ੍ਰਭਾਵਸ਼ਾਲੀ ਆ ਤੇ ਸਾਨੂੰ ਚੰਗਾ ਵੀ ਲੱਗਦਾ ਫੋਨ ਦੇ ਉੱਤੇ ਉਂਗਲ ਦੇ ਨਾਲ ਚਲਾਉਂਦੇ ਆ ਨਾ, ਪਰ ਅੱਜ ਤੱਕ ਦਾ ਇਤਿਹਾਸ ਰਿਹਾ ਆ ਕਿ ਸਾਨੂੰ ਅਸੀਂ ਜਦੋਂ ਵੀ ਆਪਣੇ ਪਿਛੋਕੜ ਦੀ ਗੱਲ ਕਰਦੇ ਹਾਂ, ਜਾਂ ਅਸੀਂ ਅਤੀਤ ਦੇਖਣਾ ਆ, ਜਾਂ ਅਸੀਂ ਕਿਸੇ ਇਹੋ ਜਿਹੀ ਜਗ੍ਹਾ ਨੂੰ ਖੋਜਣਾ ਆ ਜਿੱਥੋਂ ਸਾਡੀਆਂ ਪੁਰਾਣੀਆਂ ਜੜ੍ਹਾਂ ਜੁੜੀਆਂ ਆ, ਤਾਂ ਸਿਰਫ ਤੇ ਸਿਰਫ ਸਾਨੂੰ ਕਿਤਾਬਾਂ ਤੋਂ ਹੀ ਪਤਾ ਲੱਗਿਆ। ਕੋਈ ਧਰਮ ਅੱਜ ਤੱਕ ਨਹੀਂ ਬਣਿਆ ਜਿਹੜਾ ਕਿਤਾਬ ਤੋਂ ਬਿਨਾਂ ਹੈ। ਅਦਰਵਾਈਜ਼ ਸਾਨੂੰ ਕਿੱਦਾਂ ਪਤਾ ਲੱਗਦਾ ਕਿ ਹਿੰਦੂ ਧਰਮ ਬਹੁਤ ਪੁਰਾਣਾ ਆ, ਜੈਨ ਧਰਮ ਉਹ ਤੋਂ ਬਾਅਦ ਆਇਆ, ਬੁੱਧ ਧਰਮ ਉਹ ਤੋਂ ਬਾਅਦ ਆਇਆ, ਫਿਰ ਆਪਾਂ ਈਸਾਈ ਆਏ ਆ, ਮੁਸਲਮਾਨ ਆਏ ਹੈ ਨਾ, ਅੱਜ ਤੋਂ ਪੰਜਵੇਂ ਪੰਜਵੀਂ ਜਿਹੜੇ ਪੰਜ ਸੌ ਈਸਾ ਪੂਰਬ ਦੇ ਵਿੱਚ, ਤੇ ਸਾਰਾ ਇਹ ਕਿੱਥੋਂ ਸ਼ੁਰੂ ਹੋਇਆ? ਕਿਤਾਬਾਂ ਤੋਂ।
ਇਹ ਕਾਫੀ ਵੱਡੀ ਆ, ਮੈਂ ਤੁਹਾਨੂੰ ਇੱਕ ਪੈਰਾ ਜ਼ਰੂਰ ਸੁਣਾਵਾਂਗਾ ਇਹਦਾ। ਇਹ ਇਹ ਲਿਖੀ ਆ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਆਪਣੇ ਆਪ ਦੇ ਨਾਲ ਗੱਲ ਕਰ ਰਿਹਾ ਵੀ ਜੇ ਤੁਸੀਂ ਕਦੀ ਹੁਸ਼ਿਆਰਪੁਰ ਆਉਂਦੇ ਤੇ ਕੀ ਦੇਖਣਾ। ਕਦੇ ਗਿਆ ਹੁਸ਼ਿਆਰਪੁਰ ਸ਼ਹਿਰ ਵੇ ਤਾਂ ਜਾਈਂ ਡੱਬੀ ਬਾਜ਼ਾਰ, ਲੈ ਕੇ ਆਈ ਮੇਰੇ ਲਈ ਸ਼ੀਸ਼ਾ ਨਾਲੇ ਹਾਥੀ ਦੰਦਾ ਸ਼ਿੰਗਾਰ। ਜਿਹਨੂੰ ਪਹਿਨ ਕੇ ਹਰ ਕੋਈ ਝੂਮਦਾ ਤੇ ਨੱਚਣ ਲੱਗਣ ਬਿਮਾਰ, ਉਹਦੇ ਨਾਲ ਵਕੀਲਾਂ ਬਾਜ਼ਾਰ ਹੈ ਜਿੱਥੇ ਕਿਤਾਬਾਂ ਦਾ ਭੰਡਾਰ। ਚੜ੍ਹ ਜਾਈਂ ਘੰਟੇ ਘਰ ਤੇ ਨਜ਼ਰ ਆਊ ਸਾਰਾ ਸੰਸਾਰ, ਜੇ ਭੁੱਖ ਲੱਗੀ ਤਾਂ ਤੁਰ ਜਾਈਂ ਨਾਲ ਬਣਿਆ ਭੋਜਨ ਭੰਡਾਰ। ਜੱਸਾ ਜੱਸਾ ਸਿੰਘ ਰਾਮਗੜੀਆ ਚੌਂਕ ਦਾ ਕਰੀ ਦੋਹਾਂ ਹੱਥਾਂ ਨਾਲ ਸਤਿਕਾਰ, ਜੇ ਲੱਕੜ ਦਾ ਕੁਝ ਚਾਹੀਦਾ ਨਲੋਈਆਂ ਦੇ ਮਸ਼ਹੂਰ ਨੇ ਦਸਤਕਾਰ। ਇੱਥੋਂ ਬਣੀਆਂ ਵਸਤਾਂ ਇੰਗਲੈਂਡ ਦੇ ਪਈਆਂ ਮਿਊਜ਼ੀਅਮ ਵਿਚਕਾਰ, ਸ਼ਿਵਾਲਕ ਵਿੱਚੋਂ ਸੂਰਜ ਜੰਮਦਾ ਤੇ ਦਿੰਦਾ ਸੱਤ ਰੰਗੀ ਬਹਾਰ। ਜੈਜੋ ਨੂੰ ਆਖਦੇ ਗੇਟਵੇ ਇੰਡੀਆ, ਕਰਦੇ ਗੋਰੇ ਸੀ ਇੱਥੋਂ ਵਪਾਰ। ਮਾਲਪੁਰੋਂ ਗੜ੍ਹ ਸ਼ੰਕਰ ਵੱਲ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕਰੀ ਨਮਸਕਾਰ। ਸ਼ੇਰਸ਼ਾਹ ਸੂਰੀ ਕਿਉਂ ਭੁੱਲ ਗਏ ਜਿਹਨੇ ਸੜਕਾਂ ਦਾ ਕੀਤਾ ਵਿਸਥਾਰ। ਮੈਂ ਦੱਸ ਦਿਆਂ ਕਿ ਸਾਹਿਬਜ਼ਾਦਾ ਅਜੀਤ ਸਿੰਘ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਵਾਈਫ ਹੈਗੇ ਆ ਮਾਤਾ ਸੁੰਦਰ ਕੌਰ ਜੀ, ਉਹ ਵੀ ਬਜਵਾੜੇ ਤੋਂ, ਤੇ ਸਾਡੇ ਜਿਹੜੇ ਸਭ ਤੋਂ ਵੱਡੇ ਸਾਹਿਬਜ਼ਾਦੇ ਆ ਉਹਨਾਂ ਦਾ ਜਨਮ ਵੀ ਬਜਵਾੜੇ ਤੋਂ।
ਸਮਾਗਮ ਦੇ ਮੁੱਖ ਮਹਿਮਾਨ ਮੇਰੇ ਇਲਾਕੇ, ਮੇਰੇ ਜ਼ਿਲ੍ਹੇ ਤੋਂ ਆਏ ਹੋਏ ਮਹਿਮਾਨੋ, ਮੇਰੇ ਕਾਲਜ ਦੇ ਵਿਦਿਆਰਥੀਓ, ਸਟਾਫ ਤੇ ਸਾਰੇ ਸੱਜਣੋ, ਮੈਂ ਤਾਂ ਤੁਹਾਡਾ ਧੰਨਵਾਦ ਹੀ ਕਰ ਸਕਦਾ ਕਿ ਤੁਸੀਂ ਜਿਹੜੇ ਚਰਨ ਜਿਹੜੀ ਚਰਨ ਛੋਹੀ ਕੀਤੀ ਹੈ ਸਾਡੇ ਕਾਲਜ ਦੀ ਜਾਂ ਸਾਡੇ ਵਿਹੜੇ ਦੀ, ਉਹਦੇ ਲਈ ਮੈਂ ਤੁਹਾਡਾ ਅਤੀ ਧੰਨਵਾਦੀ ਹਾਂ। ਬਹੁਤ ਖੁਸ਼ੀ ਹੁੰਦੀ ਆ ਜਦੋਂ ਆਪਣੇ ਜ਼ਿਲ੍ਹੇ ਦੇ ਕੁਝ ਹੋਣਹਾਰ ਜਿਹੜੇ ਨੌਜਵਾਨ ਆ, ਉਹ ਕੰਮ ਕਰਦੇ ਨੇ। ਇਹਨਾਂ ਨੇ ਕਿਤਾਬ ਲਿਖੀ, ਸੰਧਵਾਂ ਸਾਹਿਬ ਨੇ ਰਿਲੀਜ਼ ਕੀਤੀ, ਅੱਜ ਰਿਲੀਜ਼ ਕਰ ਰਹੇ ਆ। ਤੇ ਮੈਂ ਸਿਰਫ ਦੋ ਕੁ ਤੁਹਾਡੇ ਕੋਲ ਜੈਕਾਰੇ ਹੀ ਛਡਾਉਣੇ ਆ ਤੇ ਪੂਰੇ ਜੋਸ਼ ਨਾਲ ਤੁਸੀਂ ਛੱਡਣੇ ਆ। ਪਹਿਲਾਂ ਗੱਜ ਕੇ ਬੋਲੋ, ਗੱਜ ਕੇ ਬੋਲੋ, ਸ੍ਰੀ ਵਾਹਿਗੁਰੂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੈ ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਧਰ ਸਾਹਿਬ ਦੀ ਜਿਹੜੀ ਬੁੱਕ ਲਿਖੀ ਆ ਜ਼ਿਲ੍ਹਾ ਹੁਸ਼ਿਆਰਪੁਰ, ਉਹਦੇ ਸੰਬੰਧ ਵਿੱਚ ਇੱਥੇ ਇਕੱਠੇ ਹੋਏ ਸੀ। ਕੁਛ ਗੱਲਾਂ ਇਹਨੀ ਵਿੱਚੋਂ ਦੱਸੀਆਂ, ਮੈਂ ਪੜ੍ਹੀ ਤਾਂ ਹੈ ਨਹੀਂ। ਅਸੀਂ ਇਹਨਾਂ ਮੈਂ ਇਹਨਾਂ ਤੋਂ ਵੱਡਾ ਵੀ ਹੋਣਾ ਕਾਫੀ, ਪਰ ਸਾਨੂੰ ਵੀ ਉਹ ਸਾਨੂੰ ਵੀ ਉਹਨਾਂ ਗੱਲਾਂ ਦਾ ਨਹੀਂ ਪਤਾ ਸੀ ਜੋ ਇਹਨਾਂ ਨੇ ਖੋਜ ਕੀਤੀ ਆ। ਅਤੇ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਇੱਦਾਂ ਹੀ ਮਹਾਰਾਜ ਹਿੰਮਤ ਬਖਸ਼ੇ। ਬਾਹਰਲੇ ਕੰਟਰੀਆਂ 'ਚ ਰਹਿ ਕੇ, ਮੈਂ ਵੀ ਉੱਥੇ ਰਹਿ- ਉੱਥੇ ਹੀ ਰਹਿੰਦਾ, ਟਾਈਮ ਹੀ ਨਹੀਂ ਲੱਗਦਾ ਬੰਦੇ ਨੂੰ। ਆਪਾਂ ਉੱਥੇ ਜਿੱਦਾਂ ਇੱਕ ਘੜੀ ਆ, ਉਹਦੇ ਵਾਂਗੂ ਕੰਮ ਕਰਦੇ ਹਾਂ ਸਾਰੀ ਦਿਹਾੜੀ, ਪਰ ਇਹਨਾਂ ਮੁਲਕਾਂ 'ਚ ਜਾ ਕੇ ਕੰਮ ਵੀ ਕਰਨਾ ਅਤੇ ਇੱਦਾਂ ਬੁੱਕ ਵੀ ਲਿਖਣੀ, ਇਹ ਮਹਾਰਾਜ ਨੇ ਇਹਨਾਂ ਨੂੰ ਹਿੰਮਤ ਬਖਸ਼ੀ ਆ। ਅਤੇ ਇਹੀ ਅਰਦਾਸ ਕਰਦਾ ਮਹਾਰਾਜ ਇਹਨਾਂ ਨੂੰ ਇੱਦਾਂ ਹਿੰਮਤ ਬਖਸ਼ੇ।
ਕਰੀਏ ਸ਼ੁਰੂ। ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਦੇ ਸਦਕਾ ਬਹੁਤ ਹੀ ਸਤਿਕਾਰਯੋਗ ਵੀਰ ਹਰਕੀਰਤ ਸਿੰਘ ਸੰਧਰ ਜੀ, ਜਿਨ੍ਹਾਂ ਤੇ ਸੱਚੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦਾ ਨਗੀਨਾ, ਇੱਕ ਬਹੁਤ ਹੀ ਵਡਮੁੱਲੀ ਕਿਤਾਬ ਸੱਤ ਸਾਲ ਦੀ ਮਿਹਨਤ ਕਰਕੇ ਤੇ ਸਮੁੱਚੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜੋ ਜੋ ਵੀ ਜੋ ਸਾਡਾ ਸੱਭਿਆਚਾਰ, ਜੋ ਸਾਡਾ ਧਾਰਮਿਕ, ਜੋ ਸਾਡਾ ਰਾਜਨੀਤਿਕ, ਜੋ ਸਾਡਾ ਸਮਾਜਿਕ, ਜੋ ਜੋ ਵੀ ਹੈ, ਸਮੁੱਚੀ ਪੇਸ਼ਕਾਰੀ ਜਿਹੜੀ ਆ ਬੜੇ ਸੋਹਣੇ ਅਲਫਾਜ਼ਾਂ ਦੇ ਵਿੱਚ, ਸੋਹਣੇ ਸ਼ਬਦਾਂ ਦੇ ਵਿੱਚ ਸੰਸਾਰ ਦੇ ਸਾਹਮਣੇ, ਜਗਤ ਦੇ ਸਾਹਮਣੇ ਰੱਖੀ ਗਈ। ਜੇ ਆਪਾਂ ਕਿਤਾਬ ਦੀ ਗੱਲ ਕਰੀਏ ਤੇ ਜਦੋਂ ਮਨੁੱਖ ਦਾ ਜਨਮ ਹੁੰਦਾ ਤੇ ਜਨਮ ਤੋਂ ਕੁਝ ਮਹੀਨੇ ਜਾਂ ਇੱਕ ਸਾਲ ਬਾਅਦ ਜਾਂ ਦੋ ਸਾਲਾਂ ਬਾਅਦ ਬੰਦੇ ਦੀ ਜ਼ਿੰਦਗੀ ਦਾ ਵਾਹ ਵਾਸਤਾ ਜਿਹੜਾ ਕਿਤਾਬਾਂ ਨਾਲ ਪੈਣਾ ਸ਼ੁਰੂ ਹੋ ਜਾਂਦਾ, ਜਾਂ ਪਹਿਲਾਂ ਇਹ ਕਿਤਾਬ ਪਾੜਨੀ ਸ਼ੁਰੂ ਕਰਦਾ, ਫਿਰ ਇਹ ਕਿਤਾਬ ਪੜ੍ਹਨੀ ਸ਼ੁਰੂ ਕਰਦਾ।
ਸਤਿਗੁਰੂ ਮਿਹਰ ਕਰੇ ਕਿ ਸਾਡਾ ਸਾਰਿਆਂ ਦਾ ਸੁਭਾਅ ਇਹ ਬਣੇ ਕਿ ਆਪਾਂ ਜਿਹੜੀ ਪੁਸਤਕ ਲਿਖੀ ਹੈ ਇਹਨੂੰ ਪੜ੍ਹੀਏ, ਇਹਨੂੰ ਪੜ੍ਹ ਕੇ ਜੋ ਸਮੁੱਚੇ ਜ਼ਿਲ੍ਹੇ ਹੁਸ਼ਿਆਰਪੁਰ ਬਾਰੇ ਵਡਮੁੱਲੀ ਜਾਣਕਾਰੀ ਸਾਨੂੰ ਦਿੱਤੀ ਗਈ ਹੈ ਉਹ ਆਪਾਂ ਪ੍ਰਾਪਤ ਕਰੀਏ, ਹੋਰ ਅੱਗੇ ਤੱਕ ਇਹ ਜਾਣਕਾਰੀ ਆਪਾਂ ਲੈ ਕੇ ਜਾਈਏ। ਅਰਦਾਸ ਹੈ ਸੱਚੇ ਸਤਿਗੁਰੂ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਕਿ ਇਸ ਕਲਮ ਨੂੰ ਹੋਰ ਤਾਕਤ, ਬਲ, ਉਦਮ ਅਤੇ ਵੀਰ ਹਰ ਹਰਕੀਰਤ ਸਿੰਘ ਸੰਧਰ ਜੀ ਦੇ ਸਿਰ ਤੇ ਸਦੀਵ ਕਾਲ ਸੱਚੇ ਸਤਿਗੁਰੂ ਜੀ ਆਪਣਾ ਮਿਹਰਾਂ ਭਰਿਆ ਹੱਥ ਰੱਖਣ। ਜਿੱਥੇ ਆਪਾਂ ਬਾਨਵੇਂ ਬਾਰਾਂ MEDIA ਵਾਲੇ ਸਮੁੱਚੇ ਵੀਰਾਂ ਦਾ, ਵੀਰ ਜਗਜੀਤ ਸਿੰਘ ਜੀ ਭੁੱਲਰ ਜਿਹੜੇ ਅਜੀਤ ਅਖਬਾਰ ਦੇ ਪੱਤਰਕਾਰ ਨੇ, ਸਤਿਕਾਰਯੋਗ ਵੀਰ ਹਰਕੀਰਤ ਸਿੰਘ ਸੰਧਰ ਜੀ ਜਿਹੜੇ ਬਹੁਤ ਵੱਡੇ ਲਿਖਾਰੀ ਰਾਈਟਰ ਵੀ ਹਨ, ਉੱਥੇ ਨਾਲ ਨਾਲ ਬਹੁਤ ਵੱਡੇ ਇਹ ਜਰਨਲਿਸਟ ਪੱਤਰਕਾਰ ਦੀਆਂ ਸੇਵਾਵਾਂ ਵੀ ਆਸਟ੍ਰੇਲੀਆ ਦੀ ਧਰਤੀ ਤੇ ਨਿਭਾ ਰਹੇ ਨੇ। ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਮਾਜ ਸੇਵੀ ਵੀਰ, ਸਤਿਕਾਰਯੋਗ ਵੀਰ ਸਤਿੰਦਰ ਸਿੰਘ ਮਿੱਠੀ ਜੀ, ਜਿਹੜੇ ਪਿੰਡ ਬੋਦਲਾਂ ਤੋਂ, ਜਿੱਥੇ ਵਡਮੁੱਲੀਆਂ ਸ਼ਖਸੀਅਤਾਂ ਚਰਨ ਸਿੰਘ ਸਫਰੀ ਵਰਗੇ, ਜਿਸ ਧਰਤੀ ਨੂੰ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾਤਾ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ, ਜਿਸ ਨਗਰ ਦੇ ਵਿੱਚੋਂ ਸਿੱਖ ਜਗਤ ਦੇ ਮਹਾਨ ਰਾਗੀ ਭਾਈ ਗੁਲਬਾਗ ਸਿੰਘ ਤੇ ਭਾਈ ਦਿਲਬਾਗ ਸਿੰਘ ਜੀ ਵਰਗੇ ਵੀ ਭਾਈ ਉਹ ਉਹਨਾਂ ਦਾ ਜਨਮ ਉਸ ਨਗਰ ਵਿੱਚ ਹੋਇਆ। ਸੋ ਸਾਰਿਆਂ ਦਾ, ਸੋ ਉਸ ਨਗਰ ਦੇ ਵਿੱਚੋਂ ਆਏ ਹੋਏ ਵੀਰ ਸਤਿੰਦਰ ਸਿੰਘ ਮਿੱਠੀ ਜੀ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧਰ ਸਾਹਿਬ ਨੂੰ ਉਹਨਾਂ ਦੀ ਜੋ ਅੱਜ ਕਿਤਾਬ ਰਿਲੀਜ਼ ਕੀਤੀ ਗਈ ਹੁਸ਼ਿਆਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਸੰਬੰਧ ਵਿੱਚ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਉਹਨਾਂ ਨੇ ਮੈਂ ਸਮਝਦਾ ਇੱਕ ਹੁਸ਼ਿਆਰਪੁਰ ਦਾ ਨਹੀਂ, ਇਹ ਪੂਰੇ ਪੰਜਾਬ ਦਾ ਹੀ ਉਲਥਾ ਕਰ ਦਿੱਤਾ ਹੈ। ਹੁਸ਼ਿਆਰਪੁਰ ਜਿਹੜੀ ਆ ਇੱਕ ਘੁੱਗ ਵਸਦਾ ਸ਼ਹਿਰ ਸੀ, ਕਿਸੇ ਜ਼ਮਾਨੇ 'ਚ ਇੱਕ ਛੋਟਾ ਜਿਹਾ ਪਿੰਡ ਸੀ ਔਰ ਇਹ ਇਹ ਪਹਾੜਾਂ ਦੇ ਪਰਛਾਵੇਂ ਥੱਲੇ ਵਸਿਆ ਹੋਇਆ। ਉਹਦੇ ਸੰਬੰਧ ਵਿੱਚ ਹੀ ਉਹਨਾਂ ਨੇ ਬੜਾ ਲੰਬਾ ਚੋਆਂ ਦਾ ਜ਼ਿਕਰ ਕੀਤਾ। ਅੱਠ ਨੌ ਸੌ ਚੋਅ ਸੀਗੇ, ਬਹੁਤ ਵੱਡੇ ਵੱਡੇ ਚੋਅ ਸੀ, ਜਿਹੜੇ ਕਿ ਅੱਜ ਘੱਟ ਕੇ ਘੱਟ ਕੇ ਸੌ ਡੇਢ ਸੌ ਹੀ ਰਹਿ ਗਏ ਆ। ਉਹਨਾਂ ਨੇ ਹਿਸਟਰੀ ਦਾ ਜ਼ਿਕਰ ਕੀਤਾ। ਊਨਾ ਇਹਦੀ ਤਹਿਸੀਲ ਸੀ, ਅਨੰਦਪੁਰ ਸਾਹਿਬ ਇਹਦਾ ਹਿੱਸਾ ਸੀ, ਰੋਪੜ ਇਹਦਾ ਹਿੱਸਾ ਸੀ, ਬਹੁਤ ਵੱਡਾ ਜ਼ਿਲ੍ਹਾ ਸੀ। ਪੰਜਾਬ ਦੇ ਵਿੱਚ ਬਹੁਤ ਵ- ਇੱਕ ਨੰਬਰ ਦਾ ਜੀਓਗ੍ਰਾਫੀ ਦੇ ਖੇਤਰ ਵਿੱਚੋਂ ਹੁਸ਼ਿਆਰਪੁਰ ਤੋਂ ਵੱਡਾ ਕੋਈ ਜ਼ਿਲ੍ਹਾ ਨਹੀਂ ਸੀ, ਜਿਹੜਾ ਕਿ ਅੱਜ ਬਹੁਤ ਛੋਟਾ ਰਹਿ ਗਿਆ। ਉਹਨਾਂ ਨੇ ਹਿਸਟਰੀ ਨੂੰ ਸਟੱਡੀ ਕਰਕੇ, ਇਹਦਾ ਇਤਿਹਾਸ ਪੜ੍ਹ ਕੇ ਉਹਨੂੰ ਕੱਲੇ ਕੱਲੇ ਕੋਨੇ ਨੂੰ ਟੱਚ ਕੀਤਾ। ਤੋ ਮੈਂ ਉਹਨਾਂ ਨੂੰ ਇਸ ਮੌਕੇ 'ਤੇ ਲੱਖ ਲੱਖ ਵਧਾਈ ਦਿੰਦਾ। ਬਹੁਤ ਥੋੜ੍ਹੇ ਲੋਕ ਹੁੰਦੇ ਆ ਜਿਹੜੇ ਕਿ ਆਪਣਾ ਆਪ ਸਭ ਕੁਛ ਦਾਅ 'ਤੇ ਲਾ ਕੇ ਆਪਣੀ ਹਿਸਟਰੀ ਨੂੰ ਲੋਕਾਂ ਦੇ ਸਾਹਮਣੇ ਰੱਖਦੇ ਆ। ਤੋ ਭੁੱਲਰ ਸਾਹਿਬ ਨੇ ਜ਼ਿਕਰ ਕੀਤਾ, ਵਿਦਿਆਰਥੀਆਂ ਨੂੰ ਇੱਕ ਬਹੁਤ ਉਹਨਾਂ ਨੇ ਭਾਵੁਕ ਅਪੀਲ ਕੀਤੀ ਆ। ਕੋਈ ਵੀ ਸਟੂਡੈਂਟ ਆਪਣੀ ਕਿਤਾਬ, ਕੋਈ ਨਵੀਂ ਕਿਤਾਬ ਲਿਖਣੀ ਚਾਹੁੰਦਾ, ਕੋਈ ਨਵਾਂ ਵਿਚਾਰ ਪੇਸ਼ ਕਰਨਾ ਚਾਹੁੰਦਾ, ਤਾਂ ਸੰਧਰ ਸਾਹਿਬ ਸਭ ਕੁਛ ਪੂਰੇ ਦਾ ਪੂਰਾ ਖਰਚਾ ਚੁੱਕਣ ਲਈ ਤਿਆਰ ਆ। ਇਹ ਬਹੁਤ ਬੜੀ ਫਰਾਖ ਦਿਲੀ ਆ, ਬੜੀ ਦਲੇਰੀ ਵਾਲੀ ਗੱਲ ਆ। ਤੋ ਮੈਂ ਬਹੁਤਾ ਲੰਬੀ ਨਾ ਗੱਲ ਜਾਂਦਾ ਕਿਉਂਕਿ ਹਲੇ ਉਹਨਾਂ ਦੀ ਕਿਤਾਬ ਪੜ੍ਹੀ ਨਹੀਂ, ਪੜ੍ਹ ਕੇ ਉਹਨਾਂ ਨੂੰ ਦੂਜੀ ਵਧਾਈ ਫੋਨ 'ਤੇ ਦਿਆਂਗੇ। ਤੋ ਜਿਹੜੀ ਅੱਜ ਦੀ ਵਧਾਈ ਆ ਇਹ ਸੰਧਰ ਸਾਹਿਬ ਕਬੂਲ ਕਰਨ। ਤੋ ਸਭ ਤੋਂ ਉੱਤੋਂ ਵੱਡੀ ਵਧਾਈ ਜਿਹੜੀ ਆ ਉਹ ਭੁੱਲਰ ਸਾਹਿਬ ਨੂੰ ਆ ਅਤੇ ਮਿੱਠੀ ਭਾਜੀ ਨੂੰ ਆ, ਜਿਨ੍ਹਾਂ ਨੇ ਕਿ ਰਲ ਮਿਲ ਕੇ ਸਾਰੇ ਸੱਜਣਾ ਮਿੱਤਰਾਂ ਨੂੰ ਬੁਲਾਇਆ ਔਰ ਬਹੁਤ ਬਹੁਤ ਵਧੀਆ ਜਿਹੜਾ ਪੜ੍ਹੇ ਲਿਖੇ ਲੋਕਾਂ ਦਾ ਇੱਥੇ ਪ੍ਰਦਰਸ਼ਨ ਹੋਇਆ ਔਰ ਪ੍ਰੈਸ ਦੇ ਵਿੱਚ ਇਹ ਗੱਲ ਜਾਣੀ, ਸਾਰੀਆਂ ਅਖਬਾਰਾਂ 'ਚ ਗੱਲ ਜਾਣੀ ਆ। ਤੋਂ ਉਸ ਤੋਂ ਬਾਅਦ ਜਿਹੜੇ ਪੜ੍ਹੇ ਲਿਖੇ ਲੋਕਾਂ ਨੂੰ, ਬੁੱਧੀਜੀਵੀ ਬੁੱਧੀਜੀਵੀ ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗਣਾ। ਤੋਂ ਇੱਕ ਨਵਾਂ ਜਿਹੜਾ ਸਵੇਰ ਸਵੇਰਾ ਜਿਹੜਾ ਉਹ ਜਿਹੜਾ ਹੁਸ਼ਿਆਰਪੁਰ ਦੇ ਲਈ ਮੈਂ ਸਮਝਦਾ ਅੱਜ ਚੜ੍ਹਿਆ। ਤੋਂ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ।
K M S College of I T and Management ਵਿਖੇ ਹਰਕੀਰਤ ਸਿੰਘ ਸੰਧਰ ਜੀ ਦੀ ਨਵੀਂ ਕਿਤਾਬ ਜ਼ਿਲ੍ਹਾ ਹੁਸ਼ਿਆਰਪੁਰ ਪੰਜਾਬ ਦਾ ਨਗੀਨਾ, ਇਹਦਾ ਅੱਜ ਬੁੱਕ ਰਿਲੀਜ਼ ਦਾ ਫੰਕਸ਼ਨ ਕੀਤਾ ਗਿਆ। ਇਹ ਬੁੱਕ ਅਸੀਂ ਬਹੁਤ ਆਪਣੇ ਆਪ ਨੂੰ ਸੁਭਾਗਸ਼ਾਲੀ ਮੰਨਦੇ ਹਾਂ ਕਿ ਇਸ ਬੁੱਕ ਨੂੰ ਸਾਡੇ ਇੱਥੇ ਕਾਲਜ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਹ ਜਿਹੜੀ ਬੁੱਕ ਹੈ, ਇਹ ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਬਾਰੇ ਬਹੁਤ ਇਨਫੋਰਮੇਸ਼ਨ ਸਾਨੂੰ ਪ੍ਰੋਵਾਈਡ ਕਰ ਰਹੀ ਹੈ, ਜਿਹੜੀ ਕਿ ਅੱਜ ਤੱਕ ਕਿਸੇ ਹੋਰ ਨੇ ਇਹ ਉਪਰਾਲਾ ਨਹੀਂ ਕੀਤਾ ਸੀਗਾ। ਸੰਧਰ ਸਾਹਿਬ ਨੇ ਇਹ ਸਾਰੇ ਇਨਫੋਰਮੇਸ਼ਨ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਬੁੱਕ ਦੇ ਵਿੱਚ ਸੰਜੋਇਆ। ਬਹੁਤ ਇੰਟਰਸਟਿੰਗ ਵੀ ਹੈ ਅਤੇ ਸਟਾਰਟ ਦੇ ਵਿੱਚੋਂ ਆਪਾਂ ਪੜ੍ਹਨਾ ਸ਼ੁਰੂ ਕਰੀਏ ਤਾਂ ਸਾਡਾ ਬਹੁਤ ਇੰਟਰਸਟ ਇਹਦੇ ਵਿੱਚ ਬਣਿਆ। ਮੈਂ ਥੋੜ੍ਹਾ ਜਿਹਾ ਹਾਲੇ ਤਾਂ ਇਹਨੂੰ ਪੜ੍ਹਿਆ, ਪਰ ਇਹਦੀ ਉਤਸੁਕਤਾ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਸਾਰੀ ਕਿਤਾਬ ਨੂੰ ਅਸੀਂ ਪੜ੍ਹੀਏ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਕਿਤਾਬ ਨੂੰ ਆਪਾਂ ਖਰੀਦੀਏ ਅਤੇ ਪੜ੍ਹੀਏ ਅਤੇ ਤਾਂ ਜੋ ਆਪਣੇ ਜ਼ਿਲ੍ਹੇ ਦੇ ਬਾਰੇ ਅਸੀਂ ਹੋਰ ਇਨਫੋਰਮੇਸ਼ਨ ਲੈ ਸਕੀਏ। ਸਾਡੇ ਵਿਦਿਆਰਥੀਆਂ ਨੇ ਵੀ ਇਸ ਚੀਜ਼ ਦੀ ਬਹੁਤ ਸ਼ਲਾਘਾ ਕੀਤੀ ਕਿ ਸਾਡੇ ਕਾਲਜ ਦੇ ਵਿੱਚ ਇਹ ਕਿਤਾਬ ਦਾ ਜਿਹੜਾ ਹੈਗਾ ਬੁੱਕ ਰਿਲੀਜ਼ ਕੀਤਾ ਗਿਆ। ਉਹਨਾਂ ਨੂੰ ਵੀ ਬਹੁਤ ਜ਼ਿਆਦਾ ਇਸ ਬਾਰੇ ਉਤਸ਼ਾਹ ਮਿਲਿਆ ਕਿ ਉਹਨਾਂ ਨੂੰ ਵੀ ਇੱਕ ਸੰਧਰ ਸਾਹਿਬ ਨੇ ਵੀ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਕਿ ਉਹ ਵੀ ਆਪਣੇ ਕੈਰੀਅਰ ਦੇ ਵਿੱਚ ਜਿਹੜੀਆਂ ਬੁੱਕਸ ਹੈ ਉਹ ਲਿਖਣ, ਤਾਂ ਜੋ ਆਪਣੇ ਉਹ ਭਵਿੱਖ ਦੇ ਵਿੱਚ ਆਪਣੇ ਜਿਹੜਾ ਬੁੱਕ ਰਾਈਟਿੰਗ ਹੈ, ਆਪਣੇ ਕੰਟੈਂਟ ਰਾਈਟਿੰਗ ਦੇ ਉੱਤੇ ਕੰਮ ਕਰਨ, ਤਾਂ ਜੋ ਆਪਣਾ ਜਿਹੜਾ ਲਿਖਣੇ ਦਾ ਜਿਹੜਾ ਸਕਿੱਲ ਹੈ ਉਹਨੂੰ ਆਪਾਂ ਇੰਪਰੂਵ ਕਰ ਸਕੀਏ। ਧੰਨਵਾਦ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਧੰਨਵਾਦ ਬਾਨਵੇਂ ਬਾਰਾਂ MEDIA ਦਾ, ਜਿਹੜੇ ਭਾਜੀ ਸਪੈਸ਼ਲ ਤੌਰ 'ਤੇ ਪਹੁੰਚੇ ਆ। ਜਦੋਂ ਆਪਾਂ ਬੁੱਕਸ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਹੁੰਦਾ ਕਿ ਜਿਹੜਾ ਇਤਿਹਾਸ ਸਾਂਭਣ ਦਾ ਇੱਕੋ ਇੱਕ ਤਰੀਕਾ ਆ, ਉਹ ਹੈਗੀਆਂ ਕਿਤਾਬਾਂ। ਆਪਾਂ ਅੱਜ ਕੱਲ੍ਹ ਔਨਲਾਈਨ ਦਾ ਰੁਝਾਨ ਆ, ਤੁਸੀਂ ਦੇਖਿਓ ਕਿ ਬਹੁਤਾ ਪਿੱਛੇ ਕੀ ਜਾਣਾ, ਜਦੋਂ ਆਪਣਾ ਕਿਸਾਨੀ ਸੰਘਰਸ਼ ਚੱਲ ਰਿਹਾ ਤੇ ਸਾਰਾ ਕੁਛ ਮੀਡ ਆਪਣਾ ਔਨਲਾਈਨ ਪਿਆ ਆ ਸੀਗਾ। ਅੱਜ ਤੁਸੀਂ ਫੋਲ ਕੇ ਦੇਖੋ, ਤੁਹਾਨੂੰ ਕੁਛ ਨਹੀਂ ਲੱਭਣਾ। ਸਮੇਂ ਦੇ ਨਾਲ ਵੈਬਸਾਈਟਾਂ, ਸਮੇਂ ਦੇ ਨਾਲ ਜਿਹੜਾ ਪੁਰਾਣਾ ਕੰਟੈਂਟ ਉਹ ਡਿਲੀਟ ਹੋ ਜਾਂਦਾ, ਥੱਲੇ ਚਲ ਜਾਂਦਾ, ਅਤੇ ਕਿਤਾਬਾਂ ਇੱਕ ਇੱਦਾਂ ਦੀਆਂ ਕਿ ਉਹ ਹਮੇਸ਼ਾ ਨਵੀਂ ਅਤੇ ਨਰੋਈ ਰਹਿੰਦੀ ਆ। ਅਤੇ ਬੁੱਕ ਲਿਖਣ ਦਾ ਰੀਜ਼ਨ ਹੀ ਮੇਨ ਇਹ ਆ ਕਿ ਅੱਜ ਦਾ ਸਮਾਂ ਜਿਹੜਾ ਆ ਅਸੀਂ ਫੋਨਾਂ ਦੇ ਉੱਤੇ ਲਾ ਤਾ।
ਜੇ ਆਪਾਂ ਕੱਲ੍ਹ ਨੂੰ ਉੱਥੇ ਸਾਰੇ ਜਾਣੇ ਵਿਦਵਾਨ ਆ, ਸਾਰੇ ਫੇਸਬੁੱਕ 'ਤੇ ਪੀ ਐਚ ਡੀ ਕਰਕੇ ਬੈਠੇ ਆ, ਸਾਰੇ WhatsApp 'ਤੇ ਪੀ ਐਚ ਡੀ ਵਾਲੇ ਆ, ਉਹਦੀ ਪਤਾ ਨਹੀਂ ਹੁੰਦਾ ਕਿ ਅਥੈਂਟਿਸਿਟੀ ਕੀ ਆ, ਸੱਚ ਕੀ ਆ, ਝੂਠ ਕੀ ਆ। ਕਿਤਾਬ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਇੱਕ ਇਹੋ ਜਿਹਾ ਜ਼ਰੀਆ ਹੁੰਦੀ ਹੈ, ਇੱਕ ਇਹੋ ਜਿਹਾ ਮੁਕਾਮ ਹੁੰਦੀ ਆ, ਉਹਦੇ ਵਿੱਚ ਜੋ ਵੀ ਹੋਊਗਾ ਉਹ ਬੰਦਾ ਹਮੇਸ਼ਾ ਪ੍ਰੂਫ ਦੇ ਨਾਲ, ਉਹਦੀ ਉਹਦੇ ਪਿੱਛੋਂ ਰਿਕਾਰਡ ਦੇ ਨਾਲ ਜਾਂ ਰੈਫਰੈਂਸ ਦੇ ਨਾਲ ਕਿਤਾਬ ਲਿਖੀ ਜਾਂਦੀ, ਉੱਦਾਂ ਕਿਤਾਬ ਤੁਸੀਂ ਲਿਖ ਨਹੀਂ ਸਕਦੇ। ਅਤੇ ਇਹਦਾ ਲਿਖਣ ਦਾ ਮੇਨ ਮਕਸਦ ਹੀ ਇਹ ਹੁੰਦਾ ਹੈ ਕਿ ਆਉਣ ਵਾਲੇ ਸਮੇਂ 'ਚ ਜਦੋਂ ਆਪਾਂ ਅੱਜ ਤੋਂ ਦਸ, ਵੀਹ, ਪੰਜਾਹ ਸਾਲ ਬਾਅਦ ਅਸੀਂ ਕਿਸੇ ਚੀ ਜਗ੍ਹਾ ਦੀ, ਕਿਸੇ ਸਮੇਂ ਦੀ, ਕਿਸੇ ਸੰਘਰਸ਼ ਦੀ ਗੱਲ ਕਰਦੇ ਹਾਂ, ਅਤੇ ਉਹ ਕਿਤਾਬਾਂ ਦੇ ਵਿੱਚੋਂ ਸੋਹਣਾ ਸਾਫ਼ ਸੁਥਰਾ ਸਾਨੂੰ ਮਿਲ ਜਾਂਦਾ ਕਿ ਕੀ ਐਕਚੁਅਲ ਦੇ ਵਿੱਚ ਕੀ ਹੋਇਆ ਸੀਗਾ। ਅਤੇ ਕਿਤਾਬਾਂ ਮੈਨੂੰ ਲੱਗਦਾ ਹੈ ਕਿ ਸਾਡਾ ਚਾਨਣ ਮੁਨਾਰਾ ਆ, ਕਿਤਾਬਾਂ ਸਾਡੀ ਜ਼ਿੰਦਗੀ ਦਾ ਹਿੱਸਾ ਆ ਅਤੇ ਸਾਨੂੰ ਸਾਰਿਆਂ ਨੂੰ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਧੰਨਵਾਦ ਬਹੁਤ ਬਹੁਤ ਬਾਨਵੇਂ ਬਾਰਾਂ MEDIA ਦਾ, ਸਾਰਿਆਂ ਦਾ, ਜਗਜੀਤ ਸਿੰਘ ਭੁੱਲਰ ਭਾਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਲਿਖਿਆ ਗਿਆ। ਸਾਡੇ ਸੱਜਣ ਆਸਟ੍ਰੇਲੀਆ ਤੋਂ ਆਪਣੇ ਦਵਿੰਦਰ ਸਿੰਘ ਧਾਰੀਆ ਭਾਜੀ, ਗੈਰੀ ਸਾਹਨੀ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।